ਸਤਿ ਸ਼੍ਰੀ ਅਕਾਲ ਜੀ, channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਮਾਰਕ ਕਾਰਨੀ ਨੇ ਫੰਡ ਰੇਜ਼ਿੰਗ ਦੇ ਵਿੱਚ ਲਿਬਰਲ ਲੀਡਰਸ਼ਿਪ ਦੇ ਵਿਰੋਧੀਆਂ ਨੂੰ ਪਛਾੜਿਆ। ਕ੍ਰਿਸਟੀਆ ਫਰੀਲੈਂਡ ਰਹੀ ਫੰਡ ਰੇਜ਼ਿੰਗ ਦੇ ਵਿੱਚ ਕਾਰਨੀ ਦੀ ਮੁੱਖ ਵਿਰੋਧੀ। ਜਨਵਰੀ ਦੇ ਵਿੱਚ ਕੈਨੇਡਾ ਦੀ ਮਹਿੰਗਾਈ ਦਰ ਵੱਧ ਕੇ ਹੋਈ 1.9%। ਜਨਵਰੀ ਸੀ ਪੂਰਾ ਛੋਟ ਵਾਲਾ ਮਹੀਨਾ। ਟੋਰਾਂਟੋ ਪੀਅਰਸਨ ਕ੍ਰੈਸ਼ ਦੇ ਵਿੱਚ 21 ਯਾਤਰੀ ਹੋਏ ਜ਼ਖਮੀ। ਫਲਾਈਟ ਦੇ ਵਿੱਚ ਸਵਾਰ 76 ਯਾਤਰੀਆਂ ਦੇ ਵਿੱਚੋਂ 22 ਸਨ ਕੈਨੇਡੀਅਨ। ਜਿਹਦੇ ਖਬਰਾਂ ਵਿਸਥਾਰ ਦੇ ਨਾਲ, ਔਰ ਸਭ ਤੋਂ ਪਹਿਲਾਂ ਖਬਰ ਹਾਦਸੇ ਨਾਲ ਸੰਬੰਧਤ। ਟੋਰਾਂਟੋ ਦੇ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ ਸੋਮਵਾਰ ਨੂੰ ਹੋਏ ਹਾਦਸੇ ਨੇ ਵੈਨਕੂਵਰ ਇੰਟਰਨੈਸ਼ਨਲ ਏਅਰਪੋਰਟ ਸਮੇਤ ਦੇਸ਼ ਭਰ ਦੇ ਵਿੱਚ ਹਵਾਈ ਯਾਤਰਾ ਨੂੰ ਪ੍ਰਭਾਵਿਤ ਕੀਤਾ, ਜਿੱਥੇ ਕੁਝ ਯਾਤਰੀਆਂ ਨੂੰ ਵੱਡੀਆਂ ਯਾਤਰਾਵਾਂ ਦੇ ਵਿੱਚ ਰੁਕਾਵਟਾਂ ਦਾ ਵੀ ਸਾਹਮਣਾ ਕਰਨਾ ਪਿਆ। ਉਹ ਲੰਡਨ ਦੇ ਵਿੱਚ ਉਤਰ ਸਕਦੇ ਸੀ। ਕਈ ਯਾਤਰੀਆਂ ਨੇ ਕਿਹਾ ਕਿ ਉਹ ਕਿਚਨਰ ਦੇ ਵਿੱਚ ਵੀ ਉਤਰ ਸਕਦੇ ਸੀ, ਉਹ ਬੱਸਾਂ ਦਾ ਵੀ ਪ੍ਰਬੰਧ ਕਰ ਸਕਦੇ ਸੀ ਤੇ ਅਸੀਂ ਸਾਰੇ ਸਮੇਂ ਸਿਰ ਟੋਰਾਂਟੋ ਵੀ ਪਹੁੰਚ ਸਕਦੇ ਸੀ। ਪਰ ਟੋਰਾਂਟੋ ਦੇ ਪੀਅਰਸਨ ਹਵਾਈ ਅੱਡੇ ਦੇ ਉੱਤੇ ਉਡਾਨਾਂ ਮੁੜ ਸ਼ੁਰੂ ਹੁਣ ਹੋ ਚੁੱਕੀਆਂ ਨੇ। ਦੋ ਰਨਵੇ ਬੰਦ ਨੇ ਕਿਉਂਕਿ ਕੈਨੇਡਾ ਦੇ ਟਰਾਂਸਪੋਰਟੇਸ਼ਨ ਸੇਫਟੀ ਬੋਰਡ ਦੇ ਜਾਂਚਕਰਤਾਵਾਂ ਨੇ ਇਸ ਬਾਰੇ ਆਪਣਾ ਕੰਮ ਜਿਹੜਾ ਸ਼ੁਰੂ ਕਰ ਦਿੱਤਾ ਹੈ ਕਿ ਇਸ ਹਾਦਸੇ ਦੇ ਕਾਰਨ ਕੀ ਹੋ ਸਕਦੇ ਨੇ। ਜਹਾਜ਼ ਦੇ ਲੈਂਡਿੰਗ ਦੌਰਾਨ ਪਲਟ ਜਾਣ ਕਰਕੇ ਇਹ ਕਿਹਾ ਜਾ ਰਿਹਾ ਸੀ ਕਿ 18 ਲੋਕ ਜ਼ਖਮੀ ਹੋਏ ਨੇ, ਪਰ ਨਵੀਂ ਜਿਹੜੀ ਅਪਡੇਟ ਹੈ ਉਸ ਦੇ ਮੁਤਾਬਕ ਡੈਲਟਾ ਏਅਰਲਾਈਨਜ਼ ਨੇ ਜਹਾਜ਼ ਨੂੰ ਟਾਰਮੈਕ ਦੇ ਉੱਤੇ ਪਲਟਦੇ ਹੋਏ ਵਿਖਾਇਆ ਗਿਆ ਤੇ ਹੁਣ ਤੱਕ ਇਹ ਕਿਹਾ ਜਾ ਰਿਹਾ ਵੀ 21 ਲੋਕਾਂ ਦੇ ਜ਼ਖਮੀ ਹੋਣ ਦੀ ਪੁਸ਼ਟੀ ਹੋਈ ਸੀਗੀ ਤੇ 19 ਉਹਨਾਂ ਵਿੱਚੋਂ ਫਿਲਹਾਲ ਸਹੀ ਦੱਸੇ ਜਾ ਰਹੇ ਨੇ, ਜਿਹੜੇ ਆਪਣੇ ਘਰਾਂ ਨੂੰ ਵੀ ਜਾ ਚੁੱਕੇ ਨੇ ਤੇ ਮੰਗਲਵਾਰ ਸਵੇਰ ਤੱਕ 19 ਨੂੰ ਜਾਰੀ ਜਿਹੜਾ ਯਾਨੀ ਕਰ ਦਿੱਤਾ ਗਿਆ ਸੀਗਾ। ਟੋਰਾਂਟੋ ਪੀਅਰਸਨ ਨੇ ਕਿਹਾ ਹੈ ਕਿ ਇਹ ਘਟਨਾ ਲੈਂਡਿੰਗ ਦੇ ਉੱਤੇ ਵਾਪਰੀ ਤੇ ਇਸ ਦੇ ਵਿੱਚ ਮਿਨੀਆਪੋਲਿਸ ਤੋਂ ਦੁਪਹਿਰ 2 ਵਜੇ ਤੋਂ ਠੀਕ ਬਾਅਦ ਪਹੁੰਚਣ ਵਾਲਾ ਡੈਲਟਾ ਏਅਰਲਾਈਨਜ਼ ਦਾ ਜਹਾਜ਼ ਸ਼ਾਮਿਲ ਸੀ। YVR ਤੇ ਮਹਿਮਾਨ ਸੇਵਾਵਾਂ ਦੇ ਲਈ ਲਾਈਨਅਪ ਲੰਬੇ ਸਨ ਕਿਉਂਕਿ ਰੱਦ ਕਰਨ ਤੇ ਦੇਰੀ ਨੂੰ ਰਵਾਨਗੀ ਬੋਰਡ ਤੇ ਪੋਸਟ ਕੀਤਾ ਗਿਆ ਸੀ। ਟੋਰਾਂਟੋ ਦੇ ਲਈ ਚੱਲ ਰਹੀਆਂ ਹੋਰ ਉਡਾਨਾਂ ਨੂੰ ਉਹਨਾਂ ਦੀ ਡੈਸਟੀਨੇਸ਼ਨ ਦੇ ਨੇੜੇ ਹੋਰ ਹਵਾਈ ਅੱਡਿਆਂ ਤੋਂ ਨਹੀਂ ਭੇਜਿਆ ਗਿਆ ਸੀ ਤੇ ਲੌਂਗ ਵੀਕਐਂਡ ਦੇ ਵਿੱਚ YVR ਦੀਆਂ ਉਡਾਨਾਂ ਦੇ ਵਿੱਚ ਵਿਘਨ ਪਾਉਣ ਵਾਲਾ ਪੀਅਰਸਨ ਕ੍ਰੈਸ਼ ਦੇ ਵਿੱਚ ਇੱਕੋ ਇੱਕ ਇਹ ਮੁੱਦਾ ਨਹੀਂ ਸੀ। ਮੱਧ ਤੇ ਪੂਰਬੀ ਕੈਨੇਡਾ ਦੇ ਵਿੱਚ ਗੰਭੀਰ ਸਰਦੀਆਂ ਦੇ ਮੌਸਮ ਕਰਕੇ ਵੀ ਸ਼ਨੀਵਾਰ ਤੇ ਐਤਵਾਰ ਨੂੰ ਦੇਰੀ ਰੱਦ ਹੋਣ ਦਾ ਕਾਰਨ ਬਣਿਆ। ਮੰਗਲਵਾਰ ਸਵੇਰ ਤੱਕ ਜ਼ਿਆਦਾਤਰ YVR airlines ਦੇ ਉੱਤੇ ਡਿਪਾਰਚਰ ਸਮੇਂ ਤੇ ਸੀ ਤੇ ਸਿਰਫ 6:30 ਤੇ ਏਅਰ ਕੈਨੇਡਾ ਨੂੰ ਟੋਰਾਂਟੋ ਦੇ ਲਈ ਜਿਹੜਾ ਉਹ ਰੱਦ ਕਰ ਦਿੱਤਾ ਗਿਆ ਸੀ। ਡੈਲਟਾ ਦੇ CEO and ਬੈਸਟੀਅਨ ਨੇ ਕਿਹਾ ਹੈ ਕਿ ਸਾਡੀ ਸਭ ਤੋਂ ਪ੍ਰਮੁੱਖ ਤਰਜੀਹ ਸਾਰੇ ਗਾਹਕਾਂ ਦੇ ਐਂਡਵੇਅਰ ਜਿਹੜੇ ਨੇ ਉਹ ਕਰਕੇ ਮੈਂਬਰਾਂ ਦੀ ਦੇਖਭਾਲ ਕਰਨਾ ਹੈ ਤੇ ਅਸੀਂ ਉਹਨਾਂ ਦੇ ਪਰਿਵਾਰਾਂ ਦਾ ਸਮਰਥਨ ਕਰਨ ਦੇ ਲਈ ਹਰ ਸੰਭਵ ਕੋਸ਼ਿਸ਼ ਵੀ ਕਰਾਂਗੇ। ਫਲਾਈਟ ਵਿੱਚ ਸਵਾਰ 76 ਯਾਤਰੀਆਂ ਵਿੱਚੋਂ 22 ਕੈਨੇਡੀਅਨ ਸਨ। ਇਹ ਹਾਦਸਾ ਪਿਛਲੇ 3 ਹਫ਼ਤਿਆਂ ਦੇ ਵਿੱਚ ਉੱਤਰੀ ਅਮਰੀਕਾ ਦਾ ਚੌਥਾ ਵੱਡਾ ਹਵਾਈ ਹਾਦਸਾ ਹੈ। 29 ਜਨਵਰੀ ਨੂੰ ਵਾਸ਼ਿੰਗਟਨ ਡੀਸੀ ਦੇ ਵਿੱਚ ਰੀਗਨ ਨੈਸ਼ਨਲ ਏਅਰਪੋਰਟ ਦੇ ਨੇੜੇ ਇੱਕ ਵਪਾਰਕ ਜੈਟਲਾਈਨਰ ਦੇ ਉੱਤੇ ਇੱਕ ਆਰਮੀ ਹੈਲੀਕਾਪਟਰ ਦੀ ਟੱਕਰ ਹੋ ਗਈ, ਜਿਸ ਦੇ ਨਤੀਜੇ ਵਜੋਂ 67 ਮੌਤਾਂ ਹੋਈਆਂ। 2 ਦਿਨ ਬਾਅਦ 21 ਜਨਵਰੀ ਨੂੰ, 31 ਜਨਵਰੀ ਨੂੰ ਫਿਲਾਡੈਲਫੀਆ ਦੇ ਵਿੱਚ ਇੱਕ ਮੈਡੀਕਲ ਟਰਾਂਸਪੋਰਟ ਜਹਾਜ਼ ਹਾਦਸਾਗ੍ਰਸਤ ਹੋ ਗਿਆ, ਜਿਸ ਦੇ ਵਿੱਚ ਸਵਾਰ 6 ਤੇ ਜ਼ਮੀਨ ਦੇ ਉੱਤੇ ਇੱਕ ਵਿਅਕਤੀ ਜਿਹੜਾ ਉਸ ਦੀ ਮੌਤ ਹੋ ਗਈ ਸੀ ਤੇ ਹਾਲ ਹੀ ਦੇ ਵਿੱਚ 6 ਫਰਵਰੀ ਨੂੰ ਅਲਾਸਕਾ ਦੇ ਵਿੱਚ 10 ਲੋਕਾਂ ਦੀ ਮੌਤ ਹੋ ਗਈ ਸੀ। ਸਟੈਟਿਸਟਿਕਸ ਕੈਨੇਡਾ ਦੇ ਮੰਗਲਵਾਰ ਨੂੰ ਜਾਰੀ ਹੋਏ ਅੰਕੜਿਆਂ ਦੇ ਅਨੁਸਾਰ ਜਨਵਰੀ ਦੌਰਾਨ ਮੁਲਕ ਦੀ ਮਹਿੰਗਾਈ ਦਰ ਵੱਧ ਕੇ 1.9% ਦਰਜ ਹੋਈ ਹੈ। ਇਹ ਪਹਿਲਾ ਪੂਰਾ ਮਹੀਨਾ ਸੀ ਜਦੋਂ ਫੈਡਰਲ ਸਰਕਾਰ ਦੀ GST ਛੋਟ ਲਾਗੂ ਸੀ, ਪਰ ਜਨਵਰੀ ਦੌਰਾਨ ਗੈਸ ਦੀਆਂ ਕੀਮਤਾਂ ਨੇ ਸਰਕਾਰ ਦੀ ਰਾਹਤ ਨੂੰ ਪ੍ਰਭਾਵਿਤ ਕੀਤਾ। ਸਾਲ ਦਰ ਸਾਲ ਆਧਾਰ ਦੇ ਉੱਤੇ ਗੈਸ ਦੀਆਂ ਕੀਮਤਾਂ 8.6% ਵਧੇਰੇ ਦਰਜ ਹੋਈਆਂ। ਜੇ ਗੈਸ ਕੀਮਤਾਂ ਨੂੰ ਮਨਫੀ ਕਰ ਦਈਏ ਤਾਂ ਮਹਿੰਗਾਈ ਦਰ 1.7% ਬਣਦੀ ਹੈ। ਗਰੋਸਰੀ ਮਹਿੰਗਾਈ ਦੇ ਵਿੱਚ ਪਿਛਲੇ ਸਾਲ ਦੀ ਤੁਲਨਾ ਦੇ ਵਿੱਚ 0.6% ਕਮੀ ਆਈ, ਜੋ ਮਈ 2017 ਤੋਂ ਬਾਅਦ ਪਹਿਲੀ ਸਾਲਾਨਾ ਕਮੀ ਹੈ। ਇਹ ਗਿਰਾਵਟ ਰੈਸਟੋਰੈਂਟ ਤੋਂ ਖਰੀਦੇ ਖਾਣ ਪੀਣ ਦੇ ਸਮਾਨ ਦੀਆਂ ਕੀਮਤਾਂ ਦੇ ਵਿੱਚ ਰਿਕਾਰਡ ਕਮੀ ਕਾਰਨ ਦਰਜ ਕੀਤੀ ਗਈ। ਟੈਕਸ ਛੋਟ ਕਰਕੇ ਰੈਸਟੋਰੈਂਟ ਤੋਂ ਖਰੀਦੇ ਖਾਣੇ ਦੀਆਂ ਕੀਮਤਾਂ ਦੇ ਵਿੱਚ ਪਿਛਲੇ ਸਾਲ ਦੇ ਮੁਕਾਬਲੇ 5.1% ਕਮੀ ਆਈ, ਜਦਕਿ ਸ਼ਰਾਬ ਦੀਆਂ ਕੀਮਤਾਂ ਪਿਛਲੇ ਸਾਲ ਦੇ ਮੁਕਾਬਲੇ 3.6% ਘੱਟ ਦਰਜ ਹੋਈਆਂ। ਇਹ ਟੈਕਸ ਛੋਟ ਲੰਘੇ ਵੀਕਐਂਡ ਸਮਾਪਤ ਹੋ ਗਈ ਹੈ। ਸਟੈਟਿਸਟਿਕਸ ਕੈਨੇਡਾ ਦਾ ਕਹਿਣਾ ਹੈ ਕਿ ਟੈਕਸ ਛੋਟ ਤੋਂ ਬਿਨਾਂ ਸਾਲਾਨਾ ਮਹਿੰਗਾਈ ਦਰ ਦਸੰਬਰ ਦੇ 2.3% ਤੋਂ ਵੱਧ ਕੇ 2.7 ਹੋ ਜਾਂਦੀ ਹੈ। ਸਾਲਾਨਾ ਮਹਿੰਗਾਈ ਦਰ ਤੇ ਮਾਰਗੇਜ ਵਿਆਜ ਲਾਗਤਾਂ ਦਾ ਦਬਾਅ ਬਰਕਰਾਰ ਹੈ, ਜੋ ਕਿ ਪਿਛਲੇ ਸਾਲ ਦੀ ਤੁਲਨਾ ਦੇ ਵਿੱਚ 10.2% ਵਧੀਆਂ ਨੇ। ਹਾਲਾਂਕਿ ਅਗਸਤ 2023 ਦੇ ਵਿੱਚ 30.9% ਦੀ ਸਿਖਰਲੀ ਜਿਹੜੀ ਹੈ ਉਹ ਦਰ ਤੋਂ ਬਾਅਦ ਇਹ ਲਗਾਤਾਰ 17ਵਾਂ ਮਹੀਨਾ ਰਿਹਾ ਹੈ ਜਦੋਂ ਇਹ ਦਰ ਘਟ ਰਹੀ ਹੈ। ਸਾਬਕਾ ਕੇਂਦਰੀ ਬੈਂਕਰ ਮਾਰਕ ਕਾਰਨੇ ਜਿਹੜੇ ਨੇ ਉਹ ਫੈਡਰਲ ਲਿਬਰਲ ਲੀਡਰਸ਼ਿਪ ਦੀ ਦੌੜ ਦੇ ਵਿੱਚ ਫੰਡ ਇਕੱਠਾ ਕਰਨ ਦੇ ਖੇਤਰ ਦੇ ਵਿੱਚ ਦਬਦਬਾ ਬਣਾ ਬੈਠੇ ਨੇ ਤੇ ਉਹਨਾਂ ਦੇ ਮੁੱਖ ਵਿਰੋਧੀ ਵੀ ਉਹਨਾਂ ਦੇ ਪਿੱਛੇ ਹੀ ਚੱਲ ਰਹੇ ਨੇ। ਇਲੈਕਸ਼ਨਸ ਕੈਨੇਡਾ ਦੇ ਦੁਆਰਾ ਪ੍ਰਕਾਸ਼ਿਤ ਵਿੱਤੀ ਅੰਕੜੇ ਜਿਹੜੇ ਨੇ ਉਹ ਦਰਸਾਉਂਦੇ ਨੇ ਕਿ ਕਾਰਨੀ ਨੇ ਆਪਣੀ ਲੀਡਰਸ਼ਿਪ ਬੋਲੀ ਦੇ ਲਈ ਡਾਲਰ 1.9 ਮਿਲੀਅਨ ਜਿਹੜੇ ਨੇ ਉਹ ਇਕੱਠੇ ਕੀਤੇ, ਜੋ ਉਹਨਾਂ ਦੇ ਨਜ਼ਦੀਕੀ ਫੰਡਰੇਜ਼ਿੰਗ ਪ੍ਰਤੀਯੋਗੀ ਦੁਆਰਾ ਇਕੱਠੇ ਕੀਤੇ ਗਏ ਰਕਮ ਤੋਂ 8 ਗੁਣਾ ਵੱਧ ਹੈ। ਲਿਬਰਲ ਹਾਊਸ ਦੀ ਸਾਬਕਾ ਨੇਤਾ ਕੈਰੀਨਾ ਗੋਲਡ ਨੇ 600 ਤੋਂ ਵੱਧ ਦਾਨੀਆਂ ਤੋਂ ਲਗਭਗ ਡਾਲਰ 2,36,000 ਇਕੱਠੇ ਕੀਤੇ, ਜਦਕਿ ਮੌਂਟਰੀਅਲ ਦੇ ਕਾਰੋਬਾਰੀ ਫਰੈਂਕ ਬੈਲਿਸ ਨੇ 59 ਲੋਕਾਂ ਤੋਂ ਡਾਲਰ 2,27,000 ਤੋਂ ਵੱਧ ਇਕੱਠੇ ਕੀਤੇ। ਸਾਬਕਾ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਲੀਡਰਸ਼ਿਪ ਦੇ ਲਈ ਕਾਰਨੇ ਦੀ ਮੁੱਖ ਵਿਰੋਧੀ ਮੰਨੀ ਜਾਂਦੀ ਹੈ, ਨੇ ਲਗਭਗ 300 ਲੋਕਾਂ ਤੋਂ ਡਾਲਰ 2,27,000 ਤੋਂ ਘੱਟ ਇਕੱਠੇ ਕੀਤੇ, ਜਦੋਂ ਕਿ ਰੂਬੀ ਟੱਲਾ ਡਾਲਰ 1,15,000 ਇਕੱਠਾ ਕਰਕੇ ਆਖਰੀ ਸਥਾਨ ਤੇ ਰਹੀ। ਇਹ ਡੇਟਾ ਮੁਕਾਬਲੇ ਦੇ ਪਹਿਲੇ ਦਿਨ ਤੋਂ ਲੈ ਕੇ 9 ਮਾਰਚ ਨੂੰ ਪਾਰਟੀ ਦੇ VOTING ਦਿਨ ਤੋਂ 4 ਹਫ਼ਤੇ ਪਹਿਲਾਂ ਸਮਰਥਕਾਂ ਤੋਂ ਇਕੱਠੇ ਕੀਤੇ ਫੰਡਾਂ ਨੂੰ ਕਵਰ ਕਰਦਾ ਹੈ। ਵੈਨਕੂਵਰ ਕੋਸਟਲ ਹੈਲਥ ਤੇ ਫਰੇਜ਼ਰ ਹੈਲਥ ਅਥਾਰਟੀ ਦੋਵਾਂ ਦੇ ਅਨੁਸਾਰ ਲੋਅਰ ਮੇਨਲੈਂਡ ਦੇ ਵਿੱਚ ਖਸਰੇ ਦੇ ਇੱਕ ਕੇਸ ਦੀ ਪੁਸ਼ਟੀ ਕੀਤੀ ਗਈ ਹੈ, ਯਾਨੀ ਮੀਜ਼ਲਸ ਦਾ ਕੇਸ ਆਇਆ ਹੈ। ਸੰਕਰਮਿਤ ਵਿਅਕਤੀ, ਜੋ ਕਿ ਫਰੇਜ਼ਰ ਹੈਲਥ ਖੇਤਰ ਦੇ ਵਿੱਚ ਰਹਿੰਦਾ ਹੈ, ਨੇ ਹਾਲ ਹੀ ਦੇ ਵਿੱਚ ਦੱਖਣ ਪੂਰਬੀ ਏਸ਼ੀਆ ਦੀ ਯਾਤਰਾ ਕੀਤੀ ਸੀ। ਜਨਤਕ ਸਿਹਤ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹ ਕਿਸੇ ਵੀ ਅਜਿਹੇ ਵਿਅਕਤੀ ਦਾ ਪਾਲਣ ਕਰ ਰਹੇ ਨੇ ਜਿਸ ਨੂੰ ਵਾਇਰਸ ਦਾ ਸਾਹਮਣਾ ਕਰਨਾ ਪਿਆ ਹੈ। ਕੋਈ ਵੀ ਵਿਅਕਤੀ ਜੋ ਏਅਰ ਕੈਨੇਡਾ ਫਲਾਈਟ 66 ਤੇ ਯਾਤਰਾ ਕਰ ਰਿਹਾ ਹੈ, 11 ਫਰਵਰੀ ਨੂੰ ਵੈਨਕੂਵਰ ਪਹੁੰਚਿਆ, ਜਿਸ ਨੇ ਉਸੇ ਮਿਤੀ ਨੂੰ ਸਵੇਰੇ 7 ਵਜੇ ਤੋਂ ਸਵੇਰੇ 9:30 ਵਜੇ ਦੇ ਵਿਚਕਾਰ YVR ਦੇ ਅੰਤਰਰਾਸ਼ਟਰੀ ਆਗਮਨ ਖੇਤਰ ਦੇ ਵਿੱਚ ਸਮਾਂ ਬਿਤਾਇਆ ਦਾ ਖੁਲਾਸਾ ਹੋ ਸਕਦਾ ਹੈ। ਉਹਨਾਂ ਦੇ ਲਈ ਜੋ ਇਮਿਊਨ ਨਹੀਂ ਹਨ, ਫਰੇਜ਼ਰ ਹੈਲਥ ਅਥਾਰਟੀ ਦੇ ਅਧੀਨ ਸਿਫਾਰਿਸ਼ ਅਧੀਨ ਨੇ। ਜੇਕਰ ਤੁਹਾਡਾ ਜਨਮ 1970 ਜਾਂ ਬਾਅਦ ਦੇ ਵਿੱਚ ਹੋਇਆ ਸੀ ਤੇ ਤੁਸੀਂ ਖਸਰੇ ਦੇ ਟੀਕੇ ਦੀਆਂ ਦੋ ਖੁਰਾਕਾਂ ਨਹੀਂ ਲਈਆਂ, ਤਾਂ ਤੁਹਾਨੂੰ ਖਸਰੇ ਦੀ ਵੈਕਸੀਨ ਯਾਨੀ ਮੀਜ਼ਲਸ ਦੀ ਵੈਕਸੀਨ ਦੀ ਇੱਕ ਬੂਸਟਰ ਖੁਰਾਕ ਲੈਣੀ ਚਾਹੀਦੀ ਹੈ। ਇਹ ਸਭ ਤੋਂ ਪ੍ਰਭਾਵਸ਼ਾਲੀ ਹੁੰਦਾ ਹੈ ਜੇਕਰ ਐਕਸਪੋਜ਼ਰ ਹੋਣ ਦੇ 3 ਦਿਨਾਂ ਦੇ ਅੰਦਰ ਇਸ ਨੂੰ ਪ੍ਰਾਪਤ ਕੀਤਾ ਜਾਂਦਾ ਹੈ, ਪਰ ਉਸ ਤੋਂ ਬਾਅਦ ਵੀ ਪ੍ਰਾਪਤ ਕੀਤਾ ਜਾ ਸਕਦਾ ਹੈ। ਮੀਜ਼ਲਸ ਵੈਕਸੀਨ ਮੁਫਤ ਦਿੱਤੀ ਜਾਂਦੀ ਹੈ। ਫੈਡਰਲ ਸਰਕਾਰ ਦੇ ਅੰਕੜਿਆਂ ਮੁਤਾਬਕ ਕੈਨੇਡਾ ਦੇ ਵਿੱਚ ਇਸ ਸਾਲ 1 ਫਰਵਰੀ ਤੱਕ 44 ਨਵੇਂ ਮਾਮਲੇ ਸਾਹਮਣੇ ਆਏ ਨੇ, ਸਾਰੇ ਓਨਟਾਰੀਓ ਤੇ ਕਿਊਬਿਕ ਦੇ ਵਿੱਚ ਨੇ। ਸਰਹੱਦ ਦੇ ਦੱਖਣ ਦੇ ਵਿੱਚ ਬਹੁਤ ਸਾਰੇ ਗਾਹਕ ਅੰਡੇ ਦੇ ਇੱਕ ਡੱਬੇ ਦੇ ਉੱਤੇ ਹੱਥ ਪਾਉਣ ਦੇ ਲਈ ਭੜਕ ਰਹੇ ਨੇ, ਕਿਉਂਕਿ ਭਿਆਨਕ ਐਵੀਅਨ ਫਲੂ ਦੇ ਕਰਕੇ ਜਿਹੜੀਆਂ ਕੀਮਤਾਂ ਨੇ ਉਹ ਵਧ ਰਹੀਆਂ ਨੇ। ਤੇ ਕੈਨੇਡਾ ਦੇ ਐਗ ਫਾਰਮਰਸ ਦੇ ਪਬਲਿਕ ਪਾਲਿਸੀ ਦੇ ਚੇਅਰ ਤੇ ਵਾਟਰਲੂ ਯੂਨੀਵਰਸਿਟੀ ਦੇ ਇੱਕ ਪ੍ਰੋਫੈਸਰ ਨੇ ਕਿਹਾ ਹੈ ਕਿ ਜਨਵਰੀ 2022 ਤੋਂ 2023 ਜਨਵਰੀ ਤੱਕ ਸੰਯੁਕਤ ਰਾਜ ਦੇ ਵਿੱਚ ਅੰਡੇ ਦੀਆਂ ਕੀਮਤਾਂ ਵਿੱਚ 150% ਦਾ ਵਾਧਾ ਹੋਇਆ ਹੈ। ਫਾਰਮਸ ਦੇ ਪਬਲਿਕ ਪਾਲਿਸੀ ਦੇ ਚੇਅਰ ਨੇ ਕਿਹਾ ਹੈ ਕਿ ਕੈਨੇਡਾ ਦੇ ਵਿੱਚ ਉਸ ਸਮੇਂ ਦੌਰਾਨ ਅੰਡੇ ਦੀਆਂ ਕੀਮਤਾਂ ਦੇ ਵਿੱਚ 4% ਦਾ ਵਾਧਾ ਹੋਇਆ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਕੈਨੇਡਾ ਦੇ ਵਿੱਚ ਕੀਮਤਾਂ ਦੇ ਵਿੱਚ ਉਹ ਵਾਧਾ ਨਹੀਂ ਦੇਖਾਂਗੇ ਜੋ ਉਹ ਸੰਯੁਕਤ ਰਾਜ ਦੇ ਵਿੱਚ ਦੇਖ ਰਹੇ ਨੇ। ਉਹਨਾਂ ਦੇ ਅੰਡੇ ਦੇ ਫਾਰਮ ਇੰਨੇ ਵੱਡੇ ਨੇ, ਇਸ ਦੇ ਲਈ ਔਸਤ ਅੰਡੇ ਫਾਰਮ ਜਿਹੜੇ ਨੇ ਉਹ ਆਇਓਟਾ, ਜੋ ਕਿ ਲਗਭਗ 30 ਲੱਖ ਲੋਕਾਂ ਦਾ ਇੱਕ ਛੋਟਾ ਰਾਜ ਹੈ, ਲਗਭਗ 20 ਲੱਖ ਮੁਰਗੀਆਂ ਉੱਥੇ ਨੇ ਤੇ ਉਹਨਾਂ ਦੇ ਕੋਲ 6 ਤੋਂ 80 ਲੱਖ ਮੁਰਗੀਆਂ ਦੇ ਫਾਰਮਸ ਵੀ ਨੇ। ਚਿਕਨ ਫਾਰਮਾਂ ਦਾ ਆਕਾਰ ਥੋੜਾ ਨਿਸ਼ਚਿਤ ਹੈ, ਲਾਗ ਫੈਲਣਾ ਆਸਾਨ ਹੈ, ਰਾਤੋਂ ਰਾਤ ਪੰਛੀਆਂ ਨੂੰ ਸਾਫ਼ ਕਰਨਾ ਉੱਥੋਂ ਜ਼ਰੂਰੀ ਹੈ। ਤੇ ਉਹਨਾਂ ਕਿਹਾ ਹੈ ਕਿ ਕੈਨੇਡਾ ਦੇ ਵਿੱਚ ਔਸਤ ਅੰਡੇ ਫਾਰਮ ਲਗਭਗ 25,000 ਪੰਛੀ ਨੇ ਤੇ ਰੱਖੀਆਂ ਮੁਰਗੀਆਂ ਇਸ ਨੂੰ ਬਹੁਤ ਆਸਾਨੀ ਦੇ ਨਾਲ ਫੜ ਲੈਂਦੀਆਂ ਨੇ। ਉਹਨਾਂ ਦੇ ਕੋਲ ਏਵੀਅਨ ਇਨਫਲੂਐਂਜ਼ਾ ਪ੍ਰਤੀ ਉਹੋ ਜਿਹਾ ਰਿਮੋਟ ਵਿਰੋਧ ਨਹੀਂ ਹੁੰਦਾ ਜੋ ਜੰਗਲੀ ਪੰਛੀਆਂ ਦੇ ਵਿੱਚ ਹੋ ਸਕਦਾ ਹੈ। ਉਹਨਾਂ ਦੇ ਕੋਲ ਅਮਰੀਕਾ ਦੇ ਵਿੱਚ ਲਗਭਗ 300 ਮਿਲੀਅਨ ਮੁਰਗੀਆਂ ਨੇ, ਪਰ ਪਿਛਲੇ 3 ਸਾਲਾਂ ਦੇ ਵਿੱਚ ਸੰਭਵ ਤੌਰ ਤੇ ਇਸ ਗਿਣਤੀ ਦੇ ਵਿੱਚੋਂ ਅੱਧਿਆਂ ਨੂੰ ਏਵੀਅਨ ਇਨਫਲੂਐਂਜ਼ਾ ਕਾਰਨ ਇਥਨਾਈਜ਼ ਕਰਨਾ ਪਿਆ ਸੀ।
ਉਹਨਾਂ ਕਿਹਾ ਕਿ ਅਸੀਂ ਯਕੀਨਨ ਕੈਨੇਡਾ ਦੇ ਵਿੱਚ ਐਵੀਅਨ ਫਲੂ ਦੇ ਪ੍ਰਕੋਪ ਦਾ ਅਨੁਭਵ ਕਰਦੇ ਹਾਂ, ਪਰ ਲਗਭਗ ਉਸੇ ਹੱਦ ਤੱਕ ਨਹੀਂ ਜਿੰਨਾ ਉਹ ਸੰਯੁਕਤ ਰਾਜ ਦੇ ਵਿੱਚ ਕਰਦੇ ਨੇ। ਉਹਨਾਂ ਕਿਹਾ ਕਿ ਸਾਡੇ ਪਰਿਵਾਰ ਦੇ ਜਿਹੜੇ ਨੇ ਉਹ ਖੇਤ ਨੇ ਜ਼ਿਆਦਾਤਰ ਹਿੱਸੇ ਦੇ ਲਈ ਤੇ ਉਹ ਭੂਗੋਲਿਕ ਤੌਰ ਦੇ ਉੱਤੇ ਪੂਰੇ ਦੇਸ਼ ਦੇ ਵਿੱਚ ਫੈਲੇ ਹੋਏ ਨੇ। ਇਸ ਦੇ ਨਤੀਜੇ ਵਜੋਂ ਇਹ ਲਗਭਗ ਐਵੀਅਨ ਫਲੂ ਦੇ ਫੈਲਣ ਦੇ ਵਿਰੁੱਧ ਇੱਕ ਕੁਦਰਤੀ ਸੁਰੱਖਿਆ ਵਾਂਗ ਹੈ। ਉਹਨਾਂ ਕਿਹਾ ਕਿ ਸਾਡੀ ਪ੍ਰਣਾਲੀ ਆਪਣੇ ਆਪ ਨੂੰ ਅਜਿਹੇ ਸਹਿਯੋਗ ਦੇ ਉੱਤੇ ਸਹਿਕਾਰੀ ਮਾਨਸਿਕਤਾ ਦੇ ਲਈ ਉਧਾਰ ਦਿੰਦਾ ਹੈ ਜੋ ਸੰਯੁਕਤ ਰਾਜ ਦੇ ਵਿੱਚ ਮੌਜੂਦ ਨਹੀਂ ਹੈ। ਅੰਡਾ ਕਿਸਾਨ ਕੈਨੇਡਾ ਦੇ ਵਿੱਚ ਇੱਕ ਦੂਜੇ ਦੀ ਮਦਦ ਕਰਦੇ ਨੇ, ਜਿਵੇਂ ਕਿ ਸੰਯੁਕਤ ਰਾਜ ਦੇ ਵਿੱਚ ਰਾਜ ਕਰਨ ਵਾਲੇ ਮੁਕਾਬਲੇ ਵਾਲੇ ਮਾਹੌਲ ਦੇ ਉਲਟ ਨੇ। ਜੇਕਰ ਕਿਸੇ ਵੀ ਸੂਬੇ ਦੇ ਵਿੱਚ ਅੰਡੇ ਦੀ ਕਮੀ ਹੈ ਤਾਂ ਦੂਜੇ ਕੈਨੇਡੀਅਨ ਫਾਰਮ ਮਦਦ ਕਰਨ ਦੇ ਲਈ ਅੱਗੇ ਆਉਂਦੇ ਨੇ ਤਾਂ ਜੋ ਖਪਤਕਾਰ ਤੇ ਘੱਟ ਜਾਂ ਕੋਈ ਵੀ ਪ੍ਰਭਾਵ ਨਾ ਪਵੇ। ਸਾਰੀਆਂ ਸੁਰੱਖਿਆਵਾਂ ਦੇ ਬਾਵਜੂਦ ਇੱਕ ਸੂਬੇ ਨੇ ਵਾਇਰਸ ਦੇ ਨਾਲ ਸਭ ਤੋਂ ਵੱਧ ਸੰਘਰਸ਼ ਕੀਤਾ ਹੈ। BC Canada ਦੇ ਵਿੱਚ ਐਵੀਅਨ ਇਨਫਲੂਐਂਜ਼ਾ ਦੀ ਲਾਗ ਦੀ ਸਭ ਤੋਂ ਵੱਧ ਗਿਣਤੀ ਹੈ, ਪਰ ਇਸ ਦਾ ਕੈਨੇਡਾ ਦੇ ਵਿੱਚ ਓਨਾ ਵੱਡਾ ਪ੍ਰਭਾਵ ਨਹੀਂ ਹੈ ਜਿੰਨਾ ਇਹ ਸੰਯੁਕਤ ਰਾਜ ਦੇ ਵਿੱਚ ਹੋਵੇਗਾ। ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੇ ਕਿਸਾਨ ਬਾਇਓ ਜਿਹੜੇ ਸਿਕਿਉਰਿਟੀ ਤਰੀਕਿਆਂ ਦੇ ਨਾਲ ਅਭਿਆਸ ਕਰਦੇ ਨੇ, ਜੋ ਕਿ ਕਲਾ ਦੇ ਰਾਜ ਹਨ ਤੇ ਕਿਸੇ ਦੂਜੇ ਤੋਂ ਘੱਟ ਨਹੀਂ ਹੈ, ਪਰ ਚਿੰਤਾਵਾਂ ਤੋਂ ਬਿਨਾਂ ਨਹੀਂ ਹੈ, ਕਿਉਂਕਿ ਉਹ ਜ਼ੋਰ ਦਿੰਦੇ ਨੇ ਕਿ ਪਿਛਲੇ 3 ਜਾਂ 4 ਦਹਾਕਿਆਂ ਦੌਰਾਨ ਫੈਲਣ ਦੀ ਗਿਣਤੀ ਵਧੀ ਹੈ। ਇਹ 30 ਜਾਂ 40 ਸਾਲ ਪਹਿਲਾਂ ਨਾਲੋਂ ਹੁਣ ਬਹੁਤ ਜ਼ਿਆਦਾ ਪ੍ਰਮੁੱਖ ਹੁੰਦਾ ਹੈ। ਜਦੋਂ ਤੁਸੀਂ 2004 ਤੋਂ ਬਾਅਦ ਦੀ ਮਿਆਦ ਨੂੰ ਦੇਖਦੇ ਹੋ, ਪੂਰੇ ਉੱਤਰੀ ਅਮਰੀਕਾ ਦੇ ਵਿੱਚ ਸਮੇਂ-ਸਮੇਂ ਤੇ ਕਿਸੇ ਨਾ ਕਿਸੇ ਕਿਸਮ ਦੇ ਐਵੀਅਨ ਫਲੂ ਦੇ ਪ੍ਰਕੋਪ ਹੁੰਦੇ ਨੇ, ਪਰ ਜਦੋਂ ਤੁਸੀਂ 2014, 2015, 2018 ਦੇ ਵਿੱਚ ਫਿਰ 2019 ਨੂੰ ਵੀ ਦੇਖਦੇ ਹੋ ਤਾਂ ਇਹ ਬਹੁਤ ਜ਼ਿਆਦਾ ਤੇ ਵਾਰ-ਵਾਰ ਹੁੰਦਾ ਦਿਖਾਈ ਦੇ ਰਿਹਾ ਹੈ ਤੇ ਇਸ ਨੂੰ ਰੋਕਣਾ ਕਿਸਾਨਾਂ ਦੇ ਲਈ ਵੀ ਬਹੁਤ ਮੁਸ਼ਕਿਲ ਹੁੰਦਾ ਹੈ। ਇਸ ਤੋਂ ਬਾਅਦ ਸਾਰੇ ਦਰਸ਼ਕਾਂ ਦਾ ਓਨਟਾਰੀਓ ਤੇ ਕਿਊਬਿਕ ਦੇ ਵਿੱਚ ਭਾਰੀ ਬਰਫ਼ਬਾਰੀ ਦੇ ਨਾਲ ਜਨਜੀਵਨ ਪ੍ਰਭਾਵਿਤ ਹੋਇਆ ਹੈ। ਮੌਂਟਰੀਅਲ ਦੇ ਵਿੱਚ ਸੋਮਵਾਰ ਤੱਕ ਬਰਫ਼ਬਾਰੀ ਜਾਰੀ ਰਹਿਣ ਦੀ ਸੰਭਾਵਨਾ ਹੈ। ਐਨਵਾਇਰਮੈਂਟ ਕੈਨੇਡਾ ਨੇ ਸੈਂਟ ਲਾਰੈਂਸ ਦੇ ਨਾਲ-ਨਾਲ ਦੱਖਣੀ ਅਤੇ ਮੱਧ ਕਿਊਬਿਕ ਦੇ ਬਹੁਤ ਸਾਰੇ ਹਿੱਸਿਆਂ ਦੇ ਲਈ ਬਰਫੀਲੇ ਤੂਫਾਨ ਦੀ ਚੇਤਾਵਨੀ ਜਾਰੀ ਕੀਤੀ ਹੈ। ਮੌਂਟਰੀਅਲ ਸਿਟੀ ਦੇ ਬੁਲਾਰੇ ਫਿਲਿਪ ਸਵੋਰਿਨ ਨੇ ਕਿਹਾ ਹੈ ਕਿ 11,000 ਕਿਲੋਮੀਟਰ ਸੜਕਾਂ ਨੂੰ ਸਾਫ਼ ਕਰਨ ਦੇ ਵਿੱਚ ਕਈ ਦਿਨ ਲੱਗ ਜਾਣਗੇ। ਗ੍ਰੇਟਰ ਮੌਂਟਰੀਅਲ ਖੇਤਰ ਦੇ ਵਿੱਚ ਅੰਗਰੇਜ਼ੀ, ਫ੍ਰੈਂਚ ਭਾਸ਼ਾ ਦੇ ਸਕੂਲ ਬੋਰਡਾਂ ਨੇ ਐਲਾਨ ਕੀਤਾ ਕਿ ਬਰਫ਼ ਕਾਰਨ ਸੋਮਵਾਰ ਨੂੰ ਪ੍ਰਾਇਮਰੀ ਤੇ ਹਾਈ ਸਕੂਲਾਂ ਦੇ ਵਿੱਚ ਕਲਾਸਾਂ ਰੱਦ ਕਰ ਦਿੱਤੀਆਂ ਜਾਣਗੀਆਂ। ਪੁਲਿਸ ਵਾਹਨ ਚਾਲਕਾਂ ਨੂੰ ਗੈਰ ਜ਼ਰੂਰੀ ਯਾਤਰਾ ਤੋਂ ਬਚਣ ਦੀ ਅਪੀਲ ਕਰ ਰਹੇ ਨੇ। ਜਿਹੜੇ ਸਪੋਰਿਨ ਨੇ, ਉਹਨਾਂ ਨੇ ਲੋਕਾਂ ਨੂੰ ਸਲਾਹ ਦਿੱਤੀ ਹੈ ਕਿ ਉਹ ਸੋਮਵਾਰ ਨੂੰ ਘਰ ਤੋਂ ਕੰਮ ਕਰਨ, ਕਿਉਂਕਿ ਕਿਊਬਿਕ ਦੇ ਵਿੱਚ ਫੈਮਿਲੀ ਡੇ ਦੀ ਛੁੱਟੀ ਨਹੀਂ ਹੁੰਦੀ। ਓਨਟਾਰੀਓ ਦੇ ਵਿੱਚ ਫੈਮਿਲੀ ਡੇ ਦੇ ਚਲਦਿਆਂ ਕਈ ਸਕੂਲ ਤੇ ਵਪਾਰਕ ਅਦਾਰੇ ਬੰਦ ਰਹਿਣਗੇ ਤੇ ਹਲਕੀ ਆਵਾਜਾਈ ਦੀ ਵੀ ਉਮੀਦ ਹੈ। ਐਨਵਾਇਰਮੈਂਟ ਕੈਨੇਡਾ ਨੇ ਸ਼ਨੀਵਾਰ ਨੂੰ ਦੱਖਣੀ ਓਨਟਾਰੀਓ ਅਤੇ ਕਿਊਬਿਕ ਦੇ ਵਿੱਚ ਸਰਦੀਆਂ ਦੇ ਤੂਫਾਨ ਦੀ ਚੇਤਾਵਨੀ ਜਾਰੀ ਕੀਤੀ ਸੀ ਤੇ ਐਨਵਾਇਰਮੈਂਟ ਕੈਨੇਡਾ ਤੋਂ ਜੀਨ ਫਿਲਿਪ ਜਿਹੜੇ ਨੇ, ਉਹਨਾਂ ਨੇ ਕਿਹਾ ਕਿ ਦੱਖਣੀ ਓਨਟਾਰੀਓ ਦੇ ਵਿੱਚ ਹਾਲਾਤ ਥੋੜੇ ਸੁਧਰ ਗਏ ਨੇ ਤੇ ਘੱਟੋ ਘੱਟ ਉਹਨਾਂ ਖੇਤਰਾਂ ਦੇ ਲਈ ਕੁਝ ਰਾਹਤ ਹੈ, ਪਰ ਗ੍ਰੇਟਰ ਟੋਰਾਂਟੋ ਏਰੀਆ ਦੇ ਵਿੱਚ 25 ਤੋਂ 30 ਸੈਂਟੀਮੀਟਰ ਬਰਫ਼ ਪਈ। ਐਨਵਾਇਰਮੈਂਟ ਕੈਨੇਡਾ ਮੁਤਾਬਕ ਆਟਵਾ ਦੇ ਵਿੱਚ 30 ਅਤੇ ਹੈਮਿਲਟਨ ਦੇ ਵਿੱਚ 32 ਸੈਂਟੀਮੀਟਰ ਬਰਫ਼ ਸੀ। ਟੋਰਾਂਟੋ ਦੇ ਵਿੱਚ ਬਰਫ਼ ਦੀ ਸਫਾਈ ਜਿਹੜੀ ਹੈ ਉਹ ਜੈਕ ਮੈਕਲੀਓਡ ਨੇ ਕਿਹਾ ਹੈ ਕਿ ਡਾਊਨਟਾਊਨ ਦੀਆਂ ਸੜਕਾਂ ਨੂੰ ਸਾਫ਼ ਕਰਨਾ ਚੁਣੌਤੀਪੂਰਨ ਹੋਵੇਗਾ ਤੇ ਉਹਨਾਂ ਇਹ ਵੀ ਕਿਹਾ ਕਿ ਬਰਫ਼ ਇੰਨੀ ਜ਼ਿਆਦਾ ਹੈ ਕਿ ਡਾਊਨਟਾਊਨ ਦੇ ਵਿੱਚ ਅਜਿਹੀਆਂ ਥਾਵਾਂ ਦੀ ਘਾਟ ਹੈ ਜਿੱਥੇ ਬਰਫ਼ ਇਕੱਠੀ ਕੀਤੀ ਜਾ ਸਕੇ। ਟੋਰਾਂਟੋ ਦੇ ਵਿੱਚ ਆਵਾਜਾਈ ਸੇਵਾਵਾਂ ਦੇ ਸੰਚਾਲਨ ਦੇ ਨਿਰਦੇਸ਼ਕ ਉਹਨਾਂ ਨੇ ਕਿਹਾ ਕਿ ਪਹਿਲਾਂ ਜਿਹੜੀਆਂ ਨੇ ਉਹ ਸੜਕਾਂ ਨੂੰ ਸਾਫ਼ ਕਰਨ ਦੀ ਪਹਿਲ ਹੈ ਤੇ ਬਾਅਦ ਵਿੱਚ ਵੱਡੇ ਢੇਰਾਂ ਨੂੰ ਹਟਾਉਣ ਦੇ ਲਈ ਡੰਪ ਟਰੱਕਾਂ ਦੇ ਵਿੱਚ ਪਾ ਕੇ ਸ਼ਹਿਰ ਦੇ ਵੱਖ-ਵੱਖ ਸਟੋਰੇਜ ਸਾਈਟਾਂ ਤੱਕ ਪੁੱਜਦਾ ਕਰਨਗੇ। ਵਾਹਨ ਚਾਲਕਾਂ ਦੇ ਲਈ ਐਤਵਾਰ ਨੂੰ ਦੋਵਾਂ ਸੂਬਿਆਂ ਦੇ ਵਿੱਚ ਹਾਲਾਤ ਤੇਜ਼ੀ ਨਾਲ ਵਿਗੜ ਗਏ। ਕਿਊਬਿਕ ਦੇ ਵਿੱਚ ਪ੍ਰੋਵਿੰਸ਼ੀਅਲ ਪੁਲਿਸ ਨੇ ਮੌਂਟਰੀਅਲ ਤੋਂ ਲਗਭਗ 90 ਕਿਲੋਮੀਟਰ ਉੱਤਰ ਪੂਰਬ ਦੇ ਵਿੱਚ ਜਿਹੜਾ ਉਹ ਡਰਮੈਂਡਵਿਲੇ ਦੇ ਨੇੜੇ ਹਾਈਵੇ 20 ਤੇ ਇੱਕ ਵੱਡੀ ਟੱਕਰ ਦੀ ਰਿਪੋਰਟ ਕੀਤੀ, ਜਿਸ ਦੇ ਵਿੱਚ ਟਰਾਂਸਪੋਰਟ ਟਰੱਕਾਂ ਸਮੇਤ 20 ਵਾਹਨ ਸ਼ਾਮਿਲ ਸਨ, ਪਰ ਕੋਈ ਜ਼ਖਮੀ ਨਹੀਂ ਹੋਇਆ। ਟੋਰਾਂਟੋ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਅਤੇ ਮੌਂਟਰੀਅਲ ਟਰੂਡੋ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ ਫਲਾਈਟਾਂ ਨੂੰ ਜਾਂ ਤਾਂ ਰੱਦ ਕਰ ਦਿੱਤਾ ਗਿਆ ਜਾਂ ਉਡਾਨ ਦੇਰੀ ਨਾਲ ਸ਼ੁਰੂ ਹੋਈਆਂ ਸਨ। ਅਧਿਕਾਰੀਆਂ ਨੇ ਯਾਤਰੀਆਂ ਨੂੰ ਹਵਾਈ ਅੱਡੇ ਦੇ ਉੱਤੇ ਜਾਣ ਤੋਂ ਪਹਿਲਾਂ ਆਪਣੀ ਫਲਾਈਟ ਸਥਿਤੀ ਦੀ ਜਾਂਚ ਕਰਨ ਦੀ ਚੇਤਾਵਨੀ ਵੀ ਦਿੱਤੀ ਸੀ ਤੇ ਐਨਵਾਇਰਮੈਂਟ ਕੈਨੇਡਾ ਨੇ ਸੋਮਵਾਰ ਨੂੰ ਪ੍ਰਿੰਸ ਐਡਵਰਡ ਆਈਲੈਂਡ ਦੇ ਲਈ ਹਵਾ ਦੀ ਚੇਤਾਵਨੀ ਵੀ ਜਾਰੀ ਕੀਤੀ ਹੈ, ਜਿਸ ਜਾਰੀ ਕੀਤੀ ਸੀ। ਸੂਬੇ ਦੇ ਵਿੱਚ 90 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਇਹ ਹਵਾਵਾਂ ਜਿਹੜੀਆਂ ਉਹ ਚੱਲੀਆਂ। ਜਰਨੈਲ ਸਿੰਘ ਆਰਟਿਸਟ, ਜੋ ਕਿ ਪਿਛਲੇ ਦਿਨੀ ਸਦੀਵੀ ਵਿਛੋੜਾ ਦੇ ਗਏ, ਜੋ ਕਿ ਤਮਾਮ ਸਿੱਖ ਕਮਿਊਨਿਟੀ ਤੇ ਪੰਜਾਬੀ ਭਾਈਚਾਰੇ ਦੇ ਲਈ ਇੱਕ ਵੱਡਾ ਘਾਟਾ ਹੈ। ਜਰਨੈਲ ਸਿੰਘ ਆਰਟਿਸਟ ਨੂੰ ਸ਼ਰਧਾਂਜਲੀ ਦੇਣ ਦੇ ਲਈ ਅਤੇ ਯਾਦ ਕਰਨ ਦੇ ਲਈ ਸੁੱਖੀ ਬਾਠ ਹੋਰਾਂ ਦੇ ਯਤਨਾਂ ਸਦਕਾ ਪੰਜਾਬ ਭਵਨ ਸਰੀ ਵਿਖੇ 14 ਫਰਵਰੀ ਨੂੰ ਦਿਨ ਸ਼ੁੱਕਰਵਾਰ ਨੂੰ ਸਮਾਗਮ ਉਲੀਕੇ ਗਏ। ਇਸ ਮੌਕੇ ਜਰਨੈਲ ਸਿੰਘ ਆਰਟਿਸਟ ਹੋਰਾਂ ਦੇ ਜੀਵਨ ਬਾਰੇ ਬੁਲਾਰਿਆਂ ਨੇ ਗੱਲਬਾਤ ਕੀਤੀ ਅਤੇ ਪੰਜਾਬ ਭਵਨ ਦੇ ਵਿੱਚ ਉਹਨਾਂ ਦੀ ਤਸਵੀਰ ਵੀ ਲਗਾਈ ਗਈ। ਜਰਨੈਲ ਸਿੰਘ ਆਰਟਿਸਟ ਸਰੀ ਦੇ ਪ੍ਰਤਿਭਾਸ਼ਾਲੀ ਅਤੇ ਮਿੱਠ ਬੋਲੜੇ ਸੁਭਾਅ ਦੇ ਸਨ, ਜੋ ਕਿ ਆਪਣੇ ਚਿੱਤਰਾਂ ਰਾਹੀਂ ਹਮੇਸ਼ਾ ਜ਼ਿੰਦਾ ਰਹਿਣਗੇ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪੰਜਾਬ ਭਵਨ ਵਿੱਚ ਸਰਦਾਰ ਜਰਨੈਲ ਸਿੰਘ ਆਰਟਿਸਟ ਚਿੱਤਰਕਾਰ ਜੀ ਉਹਨਾਂ ਨੂੰ ਯਾਦ ਕਰਨ ਲਈ, ਉਹਨਾਂ ਨੂੰ ਇੱਕ ਸ਼ਰਧਾਂਜਲੀ ਦੇਣ ਲਈ ਆਪਾਂ ਅੱਜ ਇੱਥੇ ਇਕੱਤਰ ਹੋਏ ਹਾਂ। ਮੇਰੀ ਆਪਣੀ 45 ਸਾਲਾਂ ਦੀ ਜ਼ਿੰਦਗੀ ਕੈਨੇਡਾ ਦੇ ਵਿੱਚ ਜਰਨੈਲ ਸਿੰਘ ਨੂੰ ਬਹੁਤ ਨੇੜੇ ਹੋ ਕੇ ਵੇਖਿਆ ਹੈ, ਜਿੱਥੇ ਉਹ ਬਹੁਤ ਵਧੀਆ ਚਿੱਤਰਕਾਰ ਸਨ, ਆਰਟਿਸਟ ਸਨ, ਉਸ ਤੋਂ ਵੀ ਵਧੀਆ ਉਹ ਬੜੇ ਇਨਸਾਨ ਸਨ, ਮਿਲ ਵਰਤਣ ਵਾਲੇ, ਮਿੱਠੇ ਜਿਹੇ ਸੁਭਾਅ ਦੇ, ਮੁਹੱਬਤ ਨਾਲ ਭਰੇ ਹੋਏ। ਐਸੇ ਇਨਸਾਨਾਂ ਦਾ ਇਸ ਦੁਨੀਆ ਤੋਂ ਜਾਣਾ ਸਾਡੇ ਲਈ ਬਹੁਤ ਵੱਡਾ ਘਾਟਾ ਹੋ ਜਾਂਦਾ ਹੈ, ਜਿਹੜਾ ਕਿ ਕਦੇ ਵੀ ਪੂਰਾ ਨਹੀਂ ਹੋ ਸਕਦਾ। ਸੋ ਅਸੀਂ ਪੰਜਾਬ ਭਵਨ ਵੱਲੋਂ, ਆਪਣੇ ਵੱਲੋਂ, ਆਪਣੇ ਸਾਰੇ ਭਾਈਚਾਰੇ ਵੱਲੋਂ ਸਰਦਾਰ ਜਰਨੈਲ ਸਿੰਘ ਚਿੱਤਰਕਾਰ ਜੀ ਦੇ ਸਾਰੇ ਪਰਿਵਾਰ ਨਾਲ ਹਮਦਰਦੀ ਪੇਸ਼ ਕਰਦੇ ਹਾਂ। ਧੰਨਵਾਦ।
ਸਰਦਾਰ ਜਰਨੈਲ ਸਿੰਘ ਜਿਹੜੇ ਕਿ ਚਿੱਤਰਕਾਰੀ ਦੇ ਜਰਨੈਲ ਕਹੇ ਜਾ ਸਕਦੇ ਨੇ, ਜਿਨ੍ਹਾਂ ਦੀ ਪੰਜਾਬੀ ਚਿੱਤਰਕਾਰੀ ਆਰਟ ਨੂੰ ਬਹੁਤ ਵੱਡੀ ਦੇਣ ਹੈ। ਆਪਣੇ ਪਿਤਾ ਵਾਂਗ, ਸਰਦਾਰ ਕਿਰਪਾਲ ਸਿੰਘ ਜੀ ਵਾਂਗ, ਉਹਨਾਂ ਦੀ ਇਹ ਜੋ ਅਚਨਚੇਤੀ ਮੌਤ ਹੈ, ਉਹ ਗਹਿਰਾ ਸਦਮਾ। ਪਰ ਜੋ ਆਪਣੀ ਵਿਰਾਸਤ ਉਹ ਛੱਡ ਗਏ ਨੇ, ਚਾਹੇ ਉਹ ਸਿੱਖ ਇਤਿਹਾਸ ਨੂੰ ਚਿੱਤਰਾਂ 'ਚ ਉਲੀਕਣਾ, ਚਾਹੇ ਪੰਜਾਬੀ ਸੱਭਿਆਚਾਰ ਨੂੰ, ਉਹ ਬੇਮਿਸਾਲ ਹੈ। ਗਦਰ ਲਹਿਰ ਦੇ ਯੋਧਿਆਂ ਨੂੰ, ਗੁਰੂ ਨਾਨਕ ਜਹਾਜ਼ ਦੇ ਇਤਿਹਾਸ ਨੂੰ, ਪੰਜਾਬੀ ਵਿਰਸੇ ਨੂੰ ਉਹਨਾਂ ਨੇ ਜਿਵੇਂ ਪੇਸ਼ ਕੀਤਾ, ਉਹ ਪੰਜਾਬੀਆਂ ਦੀਆਂ ਹਿੱਕਾਂ 'ਤੇ, ਕੰਧਾਂ 'ਤੇ ਨਹੀਂ ਬਲਕਿ ਦਿਲਾਂ 'ਤੇ, ਛਾਤੀਆਂ 'ਤੇ ਹਮੇਸ਼ਾ ਹੀ ਲਟਕਦੇ ਰਹਿਣਗੇ ਅਤੇ ਸਦਾ ਹੀ ਜਰਨੈਲ ਸਿੰਘ ਲੋਕ ਮਨਾਂ 'ਚ ਵਸਦੇ ਰਹਿਣਗੇ ਅਤੇ ਉਹਨਾਂ ਦੀ ਆਰਟ ਜਿਹੜੀ ਹੈ ਸਾਨੂੰ ਆਪਣੀ ਮਹਾਨ ਵਿਰਾਸਤ ਤੋਂ ਜਾਣੂ ਕਰਾਉਂਦੀ ਰਹੇਗੀ।
ਸਰਦਾਰ ਜਰਨੈਲ ਸਿੰਘ ਜੀ ਹੁਣਾਂ ਦੀ ਅਲਵਿਦਾਈ ਤੇ ਕੁਝ ਸ਼ਬਦ ਤੁਹਾਡੇ ਨਾਲ ਸਾਂਝੇ ਕਰਨੇ ਚਾਹਾਂਗਾ। ਉਹ ਸਰੀ ਦੇ ਵਿੱਚ ਕਲਾ ਦੇ ਪੱਖੋਂ, ਸਾਹਿਤ ਦੇ ਪੱਖੋਂ ਤੇ ਇੱਕ ਕੁਸ਼ਲ ਪ੍ਰਬੰਧਕ ਦੇ ਪੱਖੋਂ ਸਰਦਾਰ ਜਰਨੈਲ ਸਿੰਘ ਜੀ ਦੀ ਬਹੁਤ ਵੱਡੀ ਦੇਣ ਹੈ ਔਰ ਉਸ ਦੇਣ ਦੇ ਕਰਕੇ ਹਰੇਕ ਇਨਸਾਨ ਨੂੰ ਇੰਜ ਮਹਿਸੂਸ ਹੁੰਦਾ ਹੈ ਜਿਵੇਂ ਉਹਦੇ ਵਿੱਚੋਂ ਕਿਣਕਾ ਕੁ ਅੱਜ ਤੁਰ ਗਿਆ ਹੈ। ਮੇਰੇ ਖਿਆਲ 'ਚ ਸਭ ਤੋਂ ਵੱਡੀ ਜਿਹੜੀ ਸਾਨੂੰ ਇਸ ਅਲਵਿਦਾਈ ਦੇ ਵਿੱਚੋਂ ਸੁਨੇਹਾ ਮਿਲਦਾ ਹੈ, ਇੱਕ ਵਿਅਕਤੀ ਵਿਸ਼ੇਸ਼ ਹੁੰਦੇ ਹੋਏ ਵੀ ਇੰਨੀ ਨਿਰਮਾਣਤਾ, ਇੰਨਾ ਆਪਣੇ ਆਪ ਵਿੱਚ ਇਨਸਾਨੀਅਤ ਦਾ ਝੰਡਾ ਬੁਲੰਦ ਕਰਨ ਵਾਲੀ ਸ਼ਖਸੀਅਤ ਤੋਂ ਅਸੀਂ ਕੀ ਸਿੱਖਣਾ ਹੈ ਤੇ ਉਹਨੂੰ ਆਪੋ ਆਪਣੀਆਂ ਜ਼ਿੰਦਗੀਆਂ ਤੇ ਕਿਸ ਤਰ੍ਹਾਂ ਲਾਗੂ ਕਰਨਾ ਹੈ। ਇੰਨੇ ਕੁ ਸ਼ਬਦਾਂ ਨਾਲ ਮੈਂ ਤੁਹਾਤੋਂ ਵਿਦਾ ਮੰਗਦਾ। Thank you ਜੀ।
ਜਰਨੈਲ ਸਿੰਘ ਇੱਕ ਬਹੁਪੱਖੀ ਸ਼ਖਸੀਅਤ ਨਹੀਂ ਸੀ, ਸਰਬਪੱਖੀ ਸ਼ਖਸੀਅਤ ਸੀ। ਉਹਨਾਂ ਦਾ ਜਾਣ ਨਾਲ ਜਿੱਥੇ ਸਮਾਜ ਨੂੰ ਘਾਟਾ ਪਿਆ ਹੈ, ਉੱਥੇ ਸਮੁੱਚੇ ਭਾਈਚਾਰੇ ਦਾ ਜਿਹੜਾ ਹੈਗਾ ਨਾ ਹਾਲ, ਇਸ ਵੇਲੇ ਗੱਲ ਨਹੀਂ ਹੋ ਸਕਦੀ ਵੀ ਇਹੋ ਜਿਹਾ ਉਹਨਾਂ ਦਾ ਹੈਗਾ। ਉਹ ਆਪਣੇ ਬਾਪ ਦਾ ਜਿਹੜਾ ਪਰੰਪਰਾ ਸੀ ਸਿੱਖ ਇਤਿਹਾਸ ਨੂੰ ਚਿਤਰਨ ਵਾਲੀ, ਉਸ ਨੂੰ ਤਾਂ ਉਹ ਚਿਤਰਦੇ ਹੀ ਸੀ, ਨਾਲ ਉਹਨਾਂ ਨੇ ਪੰਜਾਬੀ ਸਮਾਜ, ਪੰਜਾਬੀ ਰਹਿਤਲ ਅਤੇ ਉਸ ਨੂੰ ਜਿਹੜਾ ਚਿਤਰਿਆ, ਫੁਲਕਾਰੀ ਦਾ ਜਿਹੜਾ ਸੀ ਸੰਕਲਪ ਲੈ ਕੇ ਆਏ, ਉਸ ਨੇ ਉਹਨਾਂ ਨੂੰ ਬਹੁਤ ਵੱਡਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਇੱਥੇ ਪੰਜਾਬ ਭਵਨ 'ਚ ਇਕੱਤਰ ਹੋਏ ਹਾਂ। ਸਰਦਾਰ ਜਰਨੈਲ ਸਿੰਘ ਜੀ, ਜੋ ਪੰਜਾਬੀ ਦੇ ਬਹੁਤ ਹੀ ਮਸ਼ਹੂਰ ਕਲਾਕਾਰ ਸੀ, ਪੇਂਟਰ ਸੀਗੇ, ਉਹਨਾਂ ਨੂੰ ਹੀ ਸ਼ਰਧਾਂਜਲੀ ਭੇਂਟ ਕਰਨ ਆਏ ਹਾਂ। ਯਕੀਨ ਨਹੀਂ ਹੁੰਦਾ ਵੀ ਅੱਜ ਤੋਂ ਬਾਅਦ ਕਦੀ ਵੀ ਭਾਈ ਜਰਨੈਲ ਸਿੰਘ ਹੋਰਾਂ ਨੂੰ ਆਪਾਂ ਪੰਜਾਬ ਭਵਨ 'ਚ ਕਦੀ ਦੇਖਾਂਗੇ ਨਹੀਂ, ਕਿਉਂਕਿ ਕਦੀ ਵੀ ਇੱਥੇ ਸਮਾਗਮ ਹੁੰਦਾ, ਸਾਰਿਆਂ ਨਾਲੋਂ ਪਹਿਲਾਂ ਉਹ ਖੜ੍ਹੇ ਹੁੰਦੇ ਸੀਗੇ ਅਤੇ ਪਰਿਵਾਰ ਨੂੰ ਤਾਂ ਘਾਟਾ ਹੈਗਾ ਹੀ ਹੈ ਜੀ, ਉਹਦੇ ਨਾਲ ਹੀ ਕਮਿਊਨਿਟੀ ਨੂੰ ਇੱਕ ਬਹੁਤ ਵੱਡਾ ਘਾਟਾ ਹੈ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਤੇ ਪਰਿਵਾਰ ਨਾਲ ਦੁੱਖ ਸਾਂਝਾ ਕਰਦੇ ਆ ਜੀ।
ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਦੋ ਖਬਰਾਂ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਇੱਕ ਖਬਰ ਤਾਂ ਇਹ ਆ ਰਹੀ ਹੈ ਜੀ ਵੀ ਇੱਕ ਐਕਸੀਡੈਂਟ ਹੋਇਆ ਜਿਹੜਾ ਸੋਮਵਾਰ ਵਾਲੇ ਦਿਨ ਹੋਇਆ ਸੀਗਾ। ਉਹਦੇ 'ਚ ਕੀ ਕਹਾਣੀ ਹੋਈ ਆ ਕਿ ਇੱਕ ਐਂਬੂਲੈਂਸ ਜਾ ਰਹੀ ਸੀਗੀ, ਸਟੋਨੀ ਪਲੇਨ ਦਾ ਜਿਹੜਾ ਇਲਾਕਾ ਹੈਗਾ ਐਡਮਿੰਟਨ ਤੋਂ ਵੈਸਟ ਵਾਲੇ ਪਾਸੇ, ਉੱਥੇ ਹਾਈਵੇ ਤੇ ਉਹ ਜਾ ਰਹੀ ਸੀਗੀ ਤੇ ਦੂਸਰੇ ਪਾਸਿਓਂ ਇੱਕ SUV ਜਿਹੜਾ ਹੈ ਜੀ ਉਹ ਕ੍ਰਾਸ ਕਰਨ ਲੱਗਾ ਹਾਈਵੇ ਤੇ, ਤਾਂ ਐਂਬੂਲੈਂਸ ਨਾਲ ਉਹਦੀ ਟੱਕਰ ਹੋ ਜਾਂਦੀ ਹੈ ਤੇ ਐਂਬੂਲੈਂਸ ਦੇ ਵਿੱਚ ਤਿੰਨ ਜਿਹੜੇ ਵਿਅਕਤੀ ਸੀਗੇ ਉਹ ਮੈਡੀਕਲ ਪਰਸਨਲ ਸੀਗੇ ਔਰ ਐਸਯੂਵੀ ਦੇ ਵਿੱਚ ਇੱਕ SUV 'ਚ ਇੱਕ ਡਰਾਈਵਰ ਸੀ ਤੇ ਇੱਕ ਪੈਸੰਜਰ ਸੀ। ਹੁਣ ਗੱਲ ਇਹ ਕਹੀ ਜਾ ਰਹੀ ਹੈ ਪੁਲਿਸ ਵੱਲੋਂ ਕਿ ਜਦੋਂ ਇਹ ਐਂਬੂਲੈਂਸ ਉਧਰ ਨੂੰ ਜਾ ਰਹੀ ਸੀ, ਉਹਦੇ ਸਾਇਰਨ ਤੇ ਲਾਈਟਾਂ ਜਿਹੜੀਆਂ ਸੀਗੀਆਂ ਜੀ ਉਹ ਔਨ ਸੀਗੀਆਂ, ਪਰ ਜਦੋਂ ਅਲਬਰਟਾ ਹੈਲਥ ਸਰਵਿਸਿਜ਼ ਨੂੰ ਇਹ ਖਬਰ ਮਿਲਦੀ ਆ ਤੇ ਉਹਨਾਂ ਨੇ ਈਮੇਲ ਰਾਹੀਂ ਦੱਸਿਆ ਜੀ ਵੀ ਉਹ ਜਿਹੜੇ ਵਿਅਕਤੀ ਸੀਗੇ ਉਹ ਕੋਈ ਸਰਵਿਸ ਕਾਲ ਅਟੈਂਡ ਕਰਨ ਨਹੀਂ ਸੀ ਜਾ ਰਹੇ। ਪਰ ਹਾਂ, ਉਹਨਾਂ ਤਿੰਨਾਂ ਦੇ ਹੀ ਸੱਟਾਂ ਲੱਗੀਆਂ, ਇੱਕ ਦੇ ਗੰਭੀਰ ਸੱਟਾਂ ਲੱਗੀਆਂ ਜੀ, ਉਹ ਹਸਪੀਟਲ ਦੇ ਵਿੱਚ ਹੀ ਆ। ਦੂਸਰੇ ਜਿਹੜੇ ਦੋ ਨੇ ਉਹਨਾਂ ਨੂੰ ਰਿਲੀਜ਼ ਕਰ ਦਿੱਤਾ ਗਿਆ ਤੇ ਜਿਹੜੇ ਦੋ SUV ਦੇ ਸੀਗੇ, ਇੱਕ ਡਰਾਈਵਰ ਤੇ ਪੈਸੰਜਰ, ਉਹ ਵੀ ਯੂਨੀਵਰਸਿਟੀ ਹਸਪੀਟਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ। ਹੁਣ RCMP ਇਸ ਗੱਲ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ ਵੀ ਇਹ ਜਿਹੜਾ ਐਕਸੀਡੈਂਟ ਹੋਇਆ ਇਹਦੇ ਵਿੱਚ ਸਪੀਡ ਇਨਵੋਲਵ ਸੀ ਕਿ ਜਾਂ SUV ਜਿਹੜਾ ਆ ਉਹ ਸਟਾਪ ਸਾਈਨ ਹੀ ਮਿਸ ਕਰ ਗਿਆ। ਜਿਹੜਾ ਰੂਰਲ ਰੇਂਜ ਰੋਡ ਦੇ ਉੱਤੇ ਹੁੰਦੇ ਜੀ, ਉਹ ਕਹਿੰਦੇ ਵੀ ਜਾਂ ਹੋ ਸਕਦਾ ਉਹ ਕਹਿੰਦੇ ਤੇਜ਼ ਆ ਰਿਹਾ ਸੀਗਾ ਤੇ ਉਹ ਗੱਡੀ ਨਹੀਂ ਰੋਕ ਸਕੇ ਤੇ ਤਾਂ ਜਾ ਕੇ ਐਂਬੂਲੈਂਸ ਦੇ ਵਿੱਚ ਉਹਦੀ ਟੱਕਰ ਹੋ ਗਈ ਆ। ਪਰ ਉਹਦੀ ਹੁਣ ਛਾਣਬੀਣ ਜਿਹੜੀ ਹੈ ਜੀ ਹੋ ਰਹੀ ਆ। ਦੂਸਰੀ ਖਬਰ ਇੱਕ ਇਹ ਆ ਰਹੀ ਹੈ ਜੀ ਵੀ ਇੱਕ ਰੈੱਡ ਡੀਅਰ ਦੇ ਨਾਰਥ ਈਸਟ ਦੇ ਵਿੱਚ ਇੱਕ ਹੈਮਲਟ ਆ, ਹੈਮਲਟ ਆਫ ਟੀਜ਼ ਉਹਨੂੰ ਕਹਿੰਦੇ ਨੇ। ਉੱਥੇ ਇੱਕ ਆਇਲ ਕੰਪਨੀ ਉਹਨਾਂ ਵੱਲੋਂ ਜਿਹੜਾ ਜੀ ਇੱਕ ਸਾਵਰ ਗੈਸ, ਜਿਹਦੇ 'ਚ ਆਪਣੇ ਕਈ ਵਾਰੀ ਲੋਕ ਕਹਿੰਦੇ ਜੀ ਜਿੱਦਾਂ ਉਹ ਸੜੇ ਹੋਏ ਆਂਡਿਆਂ ਦਾ ਆਉਂਦਾ ਹੁੰਦਾ ਮੁਸ਼ਕ, ਉਸ ਤਰ੍ਹਾਂ ਦਾ ਆ ਰਿਹਾ ਸੀਗਾ, ਉਹ ਜਿਹੜੀ ਸਾਵਰ ਗੈਸ ਉਹਨੂੰ ਕਹਿੰਦੇ ਆ ਹਾਈਡਰੋਜਨ ਸਲਫਾਈਡ, ਉਹ ਇੱਕ ਟੈਂਕ ਦੇ ਵਿੱਚੋਂ ਲੀਕ ਹੋਈ ਔਰ ਉਹ ਜਿਹੜਾ ਐਟਮੋਸਫੀਅਰ ਦੇ ਵਿੱਚ ਚਲੀ ਗਈ। ਪਰ ਹੁੰਦਾ ਕੀ ਆ ਵੀ ਉਸ ਕੰਪਨੀ ਨੂੰ ਦੱਸਣਾ ਚਾਹੀਦਾ ਸੀਗਾ ਵੀ ਭਾਈ ਉਹ ਉੱਥੇ ਗੈਸ ਜਿਹੜੀ ਆ ਲੀਕ ਹੋਈ ਆ, ਤਾਂ ਕਿ ਆਲੇ ਦੁਆਲੇ ਦੇ ਲੋਕ ਉਹਦੇ ਉੱਤੇ ਪ੍ਰੀਕਾਸ਼ਨ ਲੈ ਸਕਣ। ਉਹ ਕੰਪਨੀ ਨੇ ਆਪਣਾ ਹੀ ਕੰਮ ਆਰੰਭ ਕਰ ਦਿੱਤਾ ਵੀ ਜਿਹੜਾ ਰੈਪਚਰ ਹੋਇਆ ਟੈਂਕ ਆ ਉਹਨੂੰ ਅਸੀਂ ਠੀਕ ਕਰ ਲਈਏ, ਪਰ ਉਹ ਇਹਦੇ ਬਾਰੇ ਦੱਸਿਆ ਨਹੀਂ। ਤੇ ਜਿਉਂ ਹੀ ਫਿਰ ਬਾਅਦ ਦੇ ਵਿੱਚ ਅਲਬਰਟਾ ਦੇ ਜਿਹੜੇ ਰੈਗੂਲੇਟਰ ਆ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਦਾ ਜੀ, ਉਹਨਾਂ ਨੇ ਉਹਦੇ ਤੇ ਸੁਣਾ ਸੁਣਵਾਈ ਕਰਨ ਤੋਂ ਬਾਅਦ ਉਹਨਾਂ ਨੇ $15,000 ਦਾ ਜੁਰਮਾਨਾ ਕਰ ਦਿੱਤਾ ਉਸ ਕੰਪਨੀ ਨੂੰ ਕਿ ਭਾਈ ਤੁਸੀਂ, ਮਕਲੈਂਡ ਰਿਸੋਰਸਜ਼ ਆ ਉਹਦਾ ਨਾਂ ਕੰਪਨੀ ਦਾ, ਭਈ ਤੁਸੀਂ ਇਹ ਗੱਲ ਜਿਹੜੀ ਆ ਉਸ ਵੇਲੇ ਦੱਸਣੀ ਸੀਗੀ, ਅਦਰਵਾਈਜ਼ ਉਹ ਕਹਿੰਦੇ ਤੁਸੀਂ ਲੱਕੀ ਆ ਵੀ ਉੱਥੇ ਨੇੜੇ ਤੇੜੇ ਉਸ ਵੇਲੇ ਕੋਈ ਵਿਅਕਤੀ ਨਹੀਂ ਸੀ। ਜੇ ਕੋਈ ਵਿਅਕਤੀ ਨੇੜੇ ਤੇੜੇ ਹੁੰਦਾ ਤਾਂ ਜਿੰਨੀ ਕੰਸੰਟਰੇਸ਼ਨ ਦੇ ਵਿੱਚ ਉਹ ਗੈਸ ਲੀਕ ਹੋਈ ਆ ਉਹਦੇ ਨਾਲ ਉਸ ਬੰਦੇ ਦੇ ਹਾਰਮ ਹੋ ਸਕਦਾ ਸੀ ਜਿਹੜਾ ਨੇੜੇ ਤੇੜੇ ਹੁੰਦਾ। ਤਾਂ ਉਹ ਕਹਿੰਦੇ ਵੀ ਇਸ ਕਰਕੇ ਉਹਨਾਂ ਨੂੰ $15,000 ਜਿਹੜਾ ਜੁਰਮਾਨਾ ਕੀਤਾ ਜਾਂਦਾ, ਤੇ ਕੰਪਨੀ ਨੇ ਉਹ $15,000 ਜਿਹੜਾ ਜੁਰਮਾਨਾ ਜੀ ਉਹ ਕਬੂਲ ਕਰ ਲਿਆ ਆ ਤੇ ਗਾਂਹ ਨੂੰ ਉਹਨਾਂ ਕਿਹਾ ਵੀ ਹਾਂ ਵੀ ਕੋਈ ਗੱਲ ਹੁੰਦੀ ਆ ਤੇ ਅਸੀਂ ਉਹ ਜ਼ਰੂਰ ਦੱਸਾਂਗੇ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।